ਜਦੋਂ ਸੰਗਤ ਆ ਰਹੀ ਹੈ, ਆਉਂਦੇ ਆਉਂਦੀ ਸੰਗਤ ਦੇ ਨਾਲ ਰਸਤੇ ਦੇ ਵਿੱਚ ਚੋਰ ਵੀ ਰਲ ਗਿਆ। ਬੋਲੋ, ਚੋਰ ਵੀ ਰਲ ਗਿਆ। ਹੁਣ ਮਨ ਦੇ ਵਿੱਚ ਸੋਚਦਾ ਹੈ ਵੀ ਮੈਂ ਇਹਨਾਂ ਨੂੰ ਲੁੱਟਾਂਗਾ, ਇਹਨਾਂ ਦੇ ਕੋਲੇ ਬਹੁਤ ਧਨ ਹੋਏਗਾ, ਇਹਨਾਂ ਦੇ ਕੋਲ ਬਹੁਤ ਪੈਸਾ ਹੋਏਗਾ, ਮੈਂ ਬਹੁਤ ਅਮੀਰ ਹੋ ਜਾਵਾਂਗਾ। ਇੱਦਾਂ ਦੀ ਮਨਸਾ ਲੈ ਕੇ ਨਾ ਸੰਗਤ ਦੇ ਵਿੱਚ ਰਲ ਗਿਆ। ਸੰਗਤ ਦੇ ਵਿੱਚ ਰਲਿਆ ਵਾ, ਸੰਗਤ ਦੇ ਨਾਲ ਹੀ ਤੁਰਿਆ ਆ ਰਿਹਾ। ਸੰਗਤ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਆ ਰਹੀ ਹੈ, ਆਪ ਵੀ ਨੀਵੀਂ ਪਾ ਕੇ ਮਗਰ ਹੀ ਤੁਰਿਆ ਆ ਰਿਹਾ ਹੈ। ਗੁਰਮੁਖੋ, ਰਸਤੇ ਦੇ ਵਿੱਚ ਇਹਦਾ ਕੋਈ ਦਾਅ ਨਾ ਲੱਗਿਆ ਚੋਰੀ ਕਰਨ ਦਾ। ਜਦੋਂ ਚੋਰੀ ਕਰਨ ਦਾ ਦਾਅ ਨਾ ਲੱਗਿਆ ਗੁਰਮੁਖ ਪਿਆਰੋ, ਇਸੇ ਤਰ੍ਹਾਂ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਦਰ ਤੇ ਪਹੁੰਚ ਗਿਆ ਕੀਰਤਪੁਰ ਸਾਹਿਬ। ਸੰਗਤਾਂ ਨੇ ਵਿਸ਼ਰਾਮ ਕੀਤਾ, ਪ੍ਰਸ਼ਾਦਾ ਪਾਣੀ ਛਕਿਆ, ਭੋਜਨ ਛਕਿਆ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ। ਇਹਨੇ ਵੀ ਨਾਲ ਨਾਲ ਉਵੇਂ ਜਾਪ ਕੀਤਾ, ਪ੍ਰਸ਼ਾਦਾ ਇਹਨੇ ਵੀ ਛਕ ਲਿਆ, ਕਿਉਂਕਿ ਗੁਰੂ ਨਾਨਕ ਦਾ ਘਰ ਇੱਦਾਂ ਦਾ ਹੀ ਹੈ। ਇੱਥੇ ਚੋਰ ਆ ਜੇ, ਫਕੀਰ ਆ ਜੇ, ਸਭ ਦਾ ਸਨਮਾਨ ਹੈ। ਲਓ ਜੀ, ਸੰਗਤ ਦੇ ਨਾਲ ਹੀ ਪ੍ਰਸ਼ਾਦਾ ਛਕ ਰਿਹਾ ਹੈ ਬੈਠਾ, ਪਰ ਅੰਦਰ ਕੀ ਹੈ? ਅੰਦਰ ਖੋਟ ਹੈ ਵੀ ਮੈਂ ਚੋਰੀ ਕਰਾਂਗਾ, ਧਨ ਲਓ ਲੁੱਟ ਕੇ ਲੈ ਜਾਵਾਂਗਾ। ਗੁਰਮੁਖੋ, ਸੰਗਤ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀ ਹੈ, ਇਹ ਵੀ ਉਤਲੇ ਜੇ ਮਨੋਂ ਕਹਿ ਰਿਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਤਲੇ ਜੇ ਮਨੋਂ ਕਹਿ ਰਿਹਾ। ਲਓ ਜੀ, ਪ੍ਰਸ਼ਾਦਾ ਪਾਣੀ ਛਕਿਆ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਸੰਗਤ ਹੋ ਰਹੀ ਹੈ। ਸੰਗਤ ਸੰਗਤ ਦੇ ਵਿੱਚ ਸ਼ਾਮਲ ਹੋ ਗਈ ਜਿਹੜੀ ਲਾਹੌਰ ਤੋਂ ਚੱਲ ਕੇ ਆਈ ਹੈ। ਇਹ ਵੀ ਭਾਈ ਸੰਗਤ ਦੇ ਵਿੱਚ ਹੀ ਬੈਠ ਗਿਆ। ਜਿਹੜਾ ਚੋਰ ਚੋਰੀ ਕਰਨ ਵਾਸਤੇ ਆਇਆ, ਇਹ ਵੀ ਗੁਰੂ ਕੀ ਸੰਗਤ ਦੇ ਵਿੱਚ ਹੀ ਬੈਠ ਗਿਆ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਰਹੇ ਨੇ, ਮੇਰੇ ਚੋਜੀ ਪ੍ਰੀਤਮ ਮੁਸਕਰਾ ਰਹੇ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਮੁਸਕਰਾ ਕੇ ਤੋਤਲੀ ਜਿਹੀ ਆਵਾਜ਼ ਦੇ ਵਿੱਚ ਕਹਿ ਰਹੇ ਨੇ, ਵਾਹ ਭਾਈ, ਅੱਜ ਤੇ ਸੰਗਤ ਚੱਲ ਕੇ ਆਈ ਐ, ਸੰਗਤ ਦੇ ਨਾਲ ਬੋਲੋ। ਚੋਰ ਵੀ ਚੱਲ ਕੇ ਆ ਗਿਆ।
ਕਿਉਂਕਿ ਮਨ ਦੇ ਵਿੱਚ ਵਹਿਮ ਸੀ ਨਾ ਵੀ ਇਹ ਛੋਟੀ ਜੀ ਉਮਰ ਦਾ ਹੈ, ਛੋਟੀ ਜੀ ਇਹਦੀ ਉਮਰ ਹੈ, ਇਹ ਸੰਗਤ ਗੱਲਾਂ ਕਰਦੀ ਆ ਰਹੀ ਸੀ, ਗੁਰੂ ਅੰਤਰਜਾਮੀ ਹੈ, ਗੁਰੂ ਤੇ ਦਿਲਾਂ ਦੀਆਂ ਜਾਣਨ ਵਾਲਾ ਹੈ, ਗੁਰੂ ਨੂੰ ਕੀ ਪਤਾ ਲੱਗੇਗਾ ਵੀ ਮੈਂ ਚੋਰ ਹਾਂ,
ਕਿ ਮਨ ਦੇ ਵਿੱਚ ਵਹਿਮ ਸੀ ਨਾ ਵੀ ਇਹ ਛੋਟੀ ਜਿਹੀ ਉਮਰ ਦਾ ਹੈ, ਛੋਟੀ ਜਿਹੀ ਇਹਦੀ ਉਮਰ ਹੈ, ਇਹ ਸੰਗਤ ਗੱਲਾਂ ਕਰਦੀ ਆ ਰਹੀ ਸੀ, ਗੁਰੂ ਅੰਤਰਜਾਮੀ ਹੈ, ਗੁਰੂ ਤੇ ਦਿਲਾਂ ਦੀਆਂ ਜਾਣਨ ਵਾਲਾ ਹੈ, ਗੁਰੂ ਨੂੰ ਕੀ ਪਤਾ ਲੱਗੇਗਾ ਵੀ ਮੈਂ ਚੋਰ ਹਾਂ,
ਮੇਰੇ ਕਿਹੜਾ ਮੱਥੇ ਤੇ ਲਿਖਿਆ ਵੀ ਮੈਂ ਚੋਰ ਹਾਂ, ਸੰਗਤ ਦੇ ਵਿੱਚ ਹੀ ਬੈਠ ਗਿਆ।
ਮੇਰੇ ਕਿਹੜਾ ਮੱਥੇ ਤੇ ਲਿਖਿਆ ਵੀ ਮੈਂ ਚੋਰ ਹਾਂ, ਸੰਗਤ ਦੇ ਵਿੱਚ ਹੀ ਬੈਠ ਗਿਆ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਸੰਗਤ ਆਈ ਹੈ, ਸੰਗਤ ਦੇ ਵਿੱਚ ਬੋਲੋ ਚੋਰ ਵੀ ਆ ਗਿਆ ਨਾਲ ਹੀ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਸੰਗਤ ਆਈ ਹੈ, ਸੰਗਤ ਦੇ ਵਿੱਚ ਬੋਲੋ ਚੋਰ ਵੀ ਆ ਗਿਆ ਨਾਲ।
ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਵੇਖਦਾ ਤੇ ਨੀਵੀਂ ਪਾ ਲੈਂਦਾ।
ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਵੇਖਦਾ ਤੇ ਨੀਵੀਂ ਪਾ ਲੈਂਦਾ।
ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕਿਹਾ ਵੀ ਚੋਰ ਵੀ ਆ ਗਿਆ,
ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕਿਹਾ ਵੀ ਚੋਰ ਵੀ ਆ ਗਿਆ,
ਹੁਣ ਸੋਚਦਾ ਵੀ ਬਾਕੀ ਗੁਰੂ ਇਹਨਾਂ ਦਾ ਅੰਤਰਜਾਮੀ ਲੱਗਦਾ ਹੈ।
ਹੁਣ ਸੋਚਦਾ ਵੀ ਬਾਕੀ ਗੁਰੂ ਇਹਨਾਂ ਦਾ ਅੰਤਰਜਾਮੀ ਲੱਗਦਾ।
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੀਆਂ ਆਹ ਪੰਕਤੀਆਂ ਪੜ੍ਹ ਰਹੇ ਨੇ,
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੀਆਂ ਆਹ ਪੰਕਤੀਆਂ ਪੜ੍ਹ ਰਹੇ ਨੇ,
ਆਹ ਬਚਨ ਪੜ੍ਹ ਰਹੇ ਨੇ।
ਆਹ ਬਚਨ ਪੜ੍ਹ ਰਹੇ ਨੇ।
ਕਿਹੜਾ ਸ਼ਬਦ ਹੈ ਜੀ?
ਕਿਹੜਾ ਸ਼ਬਦ ਹੈ ਜੀ?
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਚੋਰ ਕੀ ਹਮ ਭਰੈ ਨ ਕੋਇ,
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਚੋਰ ਕੀ ਹਮ ਭਰੈ ਨ ਕੋਇ,
ਚੋਰ ਕੀਆ ਚੰਗਾ ਕਿਉ ਹੋਏ।
ਚੋਰ ਕੀਆ ਚੰਗਾ ਕਿਉ ਹੋਏ।
ਇਹ ਬਚਨ ਪੜ੍ਹਦੇ ਨੇ।
ਇਹ ਬਚਨ ਪੜ੍ਹਦੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਇਹ ਵੀ ਸ਼ਬਦ ਪੜ੍ਹਿਆ,
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਇਹ ਵੀ ਸ਼ਬਦ ਪੜ੍ਹਿਆ,
ਅਸੰਖ ਮੂਰਖ
ਅਸੰਖ ਮੂਰਖ
ਅੰਧ ਘੋਰ, ਅਸੰਖ ਚੋਰ ਹਰਾਮ ਖੋਰ।
ਅੰਧ ਘੋਰ, ਅਸੰਖ ਚੋਰ ਹਰਾਮ ਖੋਰ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹ ਸ਼ਬਦ ਬੋਲਦੇ ਪਏ ਨੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹ ਸ਼ਬਦ ਬੋਲਦੇ ਪਏ।
ਹੁਣ ਇਹਦੇ ਮਨ ਦੇ ਵਿੱਚ ਵਹਿਮ ਕੀ ਹੈ, ਭੁਲੇਖਾ ਵੀ ਕੀ ਹੈ, ਵੀ ਜੇ ਗੁਰੂ ਅੰਤਰਜਾਮੀ ਹੈ, ਗੁਰੂ ਫਿਰ ਮੇਰਾ ਨਾਂ ਲੈ ਕੇ ਕਵੇ।
ਹੁਣ ਇਹਦੇ ਮਨ ਦੇ ਵਿੱਚ ਵਹਿਮ ਕੀ ਹੈ, ਭੁਲੇਖਾ ਕੀ ਹੈ, ਜੇ ਅੰਤਰਜਾਮੀ ਹੈ ਗੁਰੂ ਫਿਰ ਮੇਰਾ ਨਾਂ ਲੈ ਕੇ ਕਵੇ।
ਵੀ ਜੇ ਗੁਰੂ ਨੂੰ ਇਹ ਨਹੀਂ ਪਤਾ ਲੱਗ ਗਿਆ ਵੀ ਸੰਗਤ ਦੇ ਵਿੱਚ ਚੋਰ ਵੀ ਆ ਵੜਿਆ,
ਵੀ ਜੇ ਗੁਰੂ ਨੂੰ ਇਹ ਨਹੀਂ ਪਤਾ ਲੱਗਿਆ ਵੀ ਸੰਗਤ ਦੇ ਵਿੱਚ ਵੀ ਆ ਵੜਿਆ,
ਸੰਗਤ ਦੇ ਵਿੱਚ ਚੋਰ ਵੀ ਆ ਕੇ ਬੈਠ ਗਿਆ, ਫਿਰ ਮੈਂ ਤਾਂ ਸਮਝਾਂਗਾ ਵੀ ਜੇ ਗੁਰੂ ਮੇਰਾ ਨਾਂ ਲੈ ਕੇ ਕਵੇ।
ਸੰਗਤ ਦੇ ਵਿੱਚ ਚੋਰ ਵੀ ਆ ਕੇ ਬੈਠ ਗਿਆ, ਫਿਰ ਮੈਂ ਤਾਂ ਸਮਝਾਂਗਾ ਵੀ ਜੇ ਗੁਰੂ ਮੇਰਾ ਨਾਂ ਲੈ ਕੇ ਕਵੇ।
ਹੁਣ ਪਰਖ ਰਿਹਾ ਨਾ, ਵੇਖ ਰਿਹਾ ਪਰਚਾ ਕੇ।
ਪਰਖ ਰਿਹਾ ਨਾ, ਵੇਖ ਰਿਹਾ ਪਰਚਾ ਕੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹਨਾਂ ਪੰਕਤੀਆਂ ਨੂੰ ਪੜ੍ਹਦੇ ਪਏ ਨੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹਨਾਂ ਪੰਕਤੀਆਂ ਨੂੰ ਪੜ੍ਹਦੇ ਪਏ।
ਚੋਰ ਕੀ ਹਮ ਭਰੈ ਨ ਕੋਏ, ਚੋਰ ਕੀਆ ਚੰਗਾ ਕਿਉ ਹੋਏ।
ਚੋਰ ਕੀ ਹਮ ਭਰੈ ਨ ਕੋਏ, ਚੋਰ ਕੀਆ ਚੰਗਾ ਕਿਉ ਹੋਏ।
ਚੋਰ ਦੀ ਭਾਈ ਹਮ ਹੀ ਨਹੀਂ ਕੋਈ ਭਰਦਾ, ਜਦੋਂ ਹੈ ਹੀ ਚੋਰ ਹੈ।
ਚੋਰ ਦੀ ਭਾਈ ਹਮ ਹੀ ਨਹੀਂ ਕੋਈ ਭਰਦਾ, ਹੈ ਹੀ ਚੋਰ ਹੈ।
ਚੋਰ ਨੂੰ ਕੋਈ ਵੀ ਚੰਗਾ ਨਹੀਂ ਕਹਿੰਦਾ ਵੀ ਇਹ ਚੰਗਾ ਕੀਤਾ ਇਹਨੇ,
ਚੋਰ ਨੂੰ ਕੋਈ ਵੀ ਚੰਗਾ ਨਹੀਂ ਕਹਿੰਦਾ ਵੀ ਇਹ ਚੰਗਾ ਕੀਤਾ ਇਹਨੇ,
ਮਾੜਾ ਹੀ ਕਹੇਗਾ।
ਮਾੜਾ ਹੀ ਕਹੇਗਾ।
ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹ ਵੀ ਕਹਿ ਰਹੇ ਨੇ, ਸੁਨ ਮਨ ਅੰਧੇ ਕੁੱਤੇ ਕੂੜਿਆਰ,
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹ ਵੀ ਕਹਿ ਰਹੇ ਨੇ, ਸੁਨ ਮਨ ਅੰਧੇ ਕੁੱਤੇ ਕੂੜਿਆਰ,
ਉਹ ਮਨ ਜਿਹੜਾ ਲੋਭੀ ਬਣਿਆ ਵਾ, ਕੁੱਤਾ ਬਣਿਆ ਵਾ, ਲੁੱਟ ਦੀ ਖੁਆਇਸ਼, ਲੁੱਟ ਦੀ ਇੱਛਾ ਰੱਖ ਕੇ ਆਇਆ ਵਾ ਸੰਗਤ ਦੇ ਵਿੱਚ।
ਮਨ ਜਿਹੜਾ ਲੋਭੀ ਬਣਿਆ ਵਾ, ਕੁੱਤਾ ਬਣਿਆ ਵਾ, ਲੁੱਟ ਦੀ ਖੁਆਇਸ਼, ਲੁੱਟ ਦੀ ਇੱਛਾ ਰੱਖ ਕੇ ਆਇਆ ਵਾ ਸੰਗਤ ਦੇ ਵਿੱਚ।
ਹੁਣ ਮਨ ਦੇ ਵਿੱਚ ਇਹਦੇ ਵਹਿਮ, ਇਹ ਭੁਲੇਖਾ ਵੀ ਜੇ ਗੁਰੂ ਇੰਨਾ ਅੰਤਰਜਾਮੀ ਹੈ ਫਿਰ ਮੇਰਾ ਨਾਮ ਲੈ ਕੇ ਕਵੇ।
ਹੁਣ ਮਨ ਦੇ ਵਿੱਚ ਇਹਦੇ ਵਹਿਮ, ਇਹ ਭੁਲੇਖਾ ਵੀ ਜੇ ਗੁਰੂ ਇੰਨਾ ਅੰਤਰਜਾਮੀ ਹੈ ਫਿਰ ਮੇਰਾ ਨਾਮ ਲੈ ਕੇ ਕਵੇ।
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਪਤਾ ਕੀ ਕਿਹਾ?
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਪਤਾ ਕੀ ਕਿਹਾ?
ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਵੇਖ ਰਹਿੰਦਾ ਤੇ ਫਿਰ ਨੀਵੀਂ ਪਾ ਲੈਂਦਾ।
ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੇਖ ਰਹਿੰਦਾ ਤੇ ਫਿਰ ਨੀਵੀਂ ਪਾ ਲੈਂਦਾ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਜਸਪਾਲ ਰਾਏ ਤੈਨੂੰ ਹੀ ਕਹਿੰਦੇ ਆ ਭਾਈ,
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਜਸਪਾਲ ਰਾਏ ਤੈਨੂੰ ਹੀ ਕਹਿੰਦੇ ਆ ਭਾਈ,
ਜਸਪਾਲ ਰਾਏ ਤੈਨੂੰ ਹੀ ਕਹਿ ਰਹੇ ਆ।
ਜਸਪਾਲ ਰਾਏ ਤੈਨੂੰ ਕਹਿ ਰਹੇ ਆ।
ਇਹ ਪਿੱਛੇ ਨੂੰ ਵੇਖਦਾ ਮੁੜ ਕੇ ਵੀ ਕੋਈ ਮੇਰੇ ਪਿੱਛੇ ਵੀ ਖੜਾ,
ਪਿੱਛੇ ਨੂੰ ਵੇਖਦਾ ਮੁੜ ਕੇ ਪਿੱਛੇ ਵੀ ਖੜਾ,
ਪਿੱਛੇ ਨਾ ਕੋਈ ਖੜਾ ਹੋਵੇ।
ਪਿੱਛੇ ਨਾ ਕੋਈ ਖੜਾ ਹੋਵੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਨਹੀਂ ਤੈਨੂੰ ਕਿਹਾ ਹੈ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਨਹੀਂ ਤੈਨੂੰ ਕਿਹਾ ਹੈ।
ਜਦੋਂ ਇੰਨੀ ਗੱਲ ਕਹੀ ਨਾ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ, ਸੱਚੀ ਗਦਗਦ ਹੋ ਗਿਆ,
ਇੰਨੀ ਗੱਲ ਕਹੀ ਨਾ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ, ਸੱਚੀ ਗਦ ਗਦ ਹੋ
ਅੰਦਰੋਂ ਧੋਤਾ ਗਿਆ।
ਅੰਦਰੋਂ ਧੋਤਾ ਗਿਆ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਆ ਕੇ ਡਿੱਗ ਪਿਆ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਆ ਕੇ ਡਿੱਗ ਪਿਆ।
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਵਾਕਈ ਹੀ ਮੈਂ ਬੋਲੋ ਚੋਰ ਆ,
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਵਾਕਈ ਹੀ ਮੈਂ ਬੋਲੋ ਚੋਰ ਆ,
ਚੋਰੀ ਦੇ ਮਕਸਦ ਕਰਕੇ ਹੀ ਮੈਂ ਸੰਗਤ ਦੇ ਨਾਲ ਰਲ ਕੇ ਆਇਆ।
ਚੋਰੀ ਦੇ ਮਕਸਦ ਕਰਕੇ ਹੀ ਮੈਂ ਸੰਗਤ ਦੇ ਨਾਲ ਰਲ ਕੇ ਆਇਆ।
ਗੌਰ ਕਰਿਓ, ਜਦੋਂ ਅਸੀਂ ਕਿਸੇ ਵੀ ਧਾਮ ਤੇ ਜਾਂਦੇ ਹਾਂ, ਕਿਸੇ ਵੀ ਧਾਮ ਤੇ ਜਾਈਏ, ਕਿਸੇ ਵੀ ਤੀਰਥ ਤੇ ਜਾਈਏ, ਉੱਥੇ ਬਕਾਇਦਾ ਨਾ ਉੱਥੋਂ ਦੇ ਪ੍ਰਬੰਧਕਾਂ ਦਾ ਲਿਖ ਕੇ ਲਾਇਆ ਹੁੰਦਾ ਹੈ ਕਿ ਭਾਈ ਜੇਬ ਕਤਰਿਆਂ ਤੋਂ ਬਚੋ, ਲਾਇਆ ਹੁੰਦਾ ਨਾ ਵੀ ਚੋਰਾਂ ਤੋਂ ਬਚੋ।
ਗੌਰ ਕਰਿਓ, ਜਦੋਂ ਅਸੀਂ ਕਿਸੇ ਵੀ ਧਾਮ ਤੇ ਜਾਂਦੇ ਹਾਂ, ਕਿਸੇ ਵੀ ਧਾਮ ਤੇ ਜਾਈਏ, ਕਿਸੇ ਵੀ ਤੀਰਥ ਤੇ ਜਾਈਏ, ਉੱਥੇ ਬਕਾਇਦਾ ਨਾ ਉੱਥੋਂ ਦੇ ਪ੍ਰਬੰਧਕਾਂ ਦਾ ਲਿਖ ਕੇ ਲਾਇਆ ਹੁੰਦਾ ਹੈ ਕਿ ਭਾਈ ਜੇਬ ਕਤਰਿਆਂ ਤੋਂ ਬਚੋ, ਲਾਇਆ ਹੁੰਦਾ ਨਾ ਵੀ ਚੋਰਾਂ ਤੋਂ ਬਚੋ।
ਕਿਉਂ ਲਾਇਆ ਹੁੰਦਾ ਹੈ?
ਕਿਉਂ ਲਾਇਆ ਹੁੰਦਾ ਹੈ?
ਇਹ ਗੁਰਮੁਖ ਪਿਆਰਿਓ, ਜਿਹੜੇ ਜੇਬ ਕਤਰੇ ਨੇ, ਚੋਰ ਨੇ, ਇਹ ਇੱਥੇ ਵੀ ਪਹੁੰਚ ਜਾਂਦੇ ਨੇ।
ਇਹ ਗੁਰਮੁਖ ਪਿਆਰੇ, ਜਿਹੜੇ ਜੇਬ ਕਤਰੇ ਨੇ, ਚੋਰ ਨੇ, ਇਹ ਇੱਥੇ ਵੀ ਪਹੁੰਚ ਜਾਂਦੇ ਨੇ।
ਗੁਰੂ ਨਾਨਕ ਦਾ ਦਰ ਹੀ ਐਸਾ ਹੈ,
ਗੁਰੂ ਨਾਨਕ ਦਾ ਦਰ ਹੀ ਐਸਾ ਹੈ,
ਗੁਰੂ ਨਾਨਕ ਦਾ ਘਰ ਹੀ ਇੱਥੇ ਇਸ ਤਰ੍ਹਾਂ ਦਾ ਹੈ।
ਗੁਰੂ ਨਾਨਕ ਦਾ ਘਰ ਹੀ ਇਸ ਤਰ੍ਹਾਂ ਦਾ ਹੈ।
ਇੱਥੇ ਚੋਰ ਵੀ ਆ ਜਾਂਦੇ ਨੇ, ਇੱਥੇ ਦਾਨੀ ਵੀ ਆ ਜਾਂਦੇ ਨੇ, ਇੱਥੇ ਦਾਨ ਨੂੰ ਚੁਰਾਉਣ ਵਾਲੇ ਵੀ ਆ ਜਾਂਦੇ ਨੇ।
ਇੱਥੇ ਚੋਰ ਵੀ ਆ ਜਾਂਦੇ ਨੇ, ਇੱਥੇ ਦਾਨੀ ਵੀ ਆ ਜਾਂਦੇ ਨੇ, ਇੱਥੇ ਦਾਨ ਨੂੰ ਚੁਰਾਉਣ ਵਾਲੇ ਵੀ ਆ ਜਾਂਦੇ।
ਗੁਰੂ ਨਾਨਕ ਦਾ ਦਰ ਐਸਾ ਹੈ।
ਗੁਰੂ ਨਾਨਕ ਦਾ ਦਰ ਐਸਾ ਹੈ।
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ
ਐਸੇ ਗੁਰੂ ਸਨ ਗੁਰਮੁਖ ਪਿਆਰਿਓ, ਉਹ ਇਕੱਲਾ ਸਰੀਰ ਦਾ ਕੋਹੜ ਨਹੀਂ ਦੂਰ ਕਰਦੇ ਸਨ।
ਐਸੇ ਗੁਰੂ ਸਨ ਗੁਰਮੁਖ ਪਿਆਰਿਓ, ਉਹ ਕੱਲਾ ਸਰੀਰ ਦਾ ਕੋਹੜ ਨਹੀਂ ਦੂਰ ਕਰਦੇ ਸਨ।
ਇਹ ਧਿਆਨ ਰੱਖਿਓ
ਧਿਆਨ ਰੱਖਿਓ
ਵੀ ਇਕੱਲੇ ਸਰੀਰ ਦਾ ਕੋਹੜ ਦੂਰ ਕਰ ਦਿੱਤਾ।
ਵੀ ਇਕੱਲੇ ਸਰੀਰ ਦਾ ਕੋਹੜ ਦੂਰ ਕਰ ਦਿੱਤਾ।
ਸੱਚ ਜਾਣਿਓ, ਜਿਹਦਾ ਸਰੀਰ ਕੋਹੜੀ ਹੋ ਗਿਆ, ਰੋਗੀ ਹੋ ਗਿਆ, ਧੰਨ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹਦੇ ਤਨ ਦਾ ਰੋਗ ਕੋਹੜ ਵੀ ਦੂਰ ਕਰਦੇ ਸਨ।
ਸੱਚ ਜਾਣਿਓ, ਜਿਹਦਾ ਸਰੀਰ ਕੋਹੜੀ ਹੋ ਗਿਆ, ਰੋਗੀ ਹੋ ਗਿਆ, ਧੰਨ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹਦੇ ਤਨ ਦਾ ਰੋਗ ਕੋਹੜ ਵੀ ਦੂਰ ਕਰਦੇ ਸਨ।
ਸੱਚ ਜਾਣਿਓ, ਜਿਹਦਾ ਮਨ ਕੋਹੜੀ ਹੋ ਗਿਆ ਨਾ, ਮਨ ਰੋਗੀ ਹੋ ਗਿਆ, ਧੰਨ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਗੁਰਬਾਣੀ ਦਾ ਉਪਦੇਸ਼ ਦੇ ਕੇ ਉਹਦੇ ਮਨ ਦਾ ਕੋਹੜ ਵੀ ਦੂਰ ਕਰ ਦਿੰਦੇ ਸਨ।
ਸੱਚ ਜਾਣਿਓ, ਜਿਹਦਾ ਮਨ ਕੋਹੜੀ ਹੋ ਗਿਆ ਨਾ, ਮਨ ਰੋਗੀ ਹੋ ਗਿਆ, ਧੰਨ ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਗੁਰਬਾਣੀ ਦਾ ਉਪਦੇਸ਼ ਦੇ ਕੇ ਉਹਦੇ ਮਨ ਦਾ ਕੋਹੜ ਵੀ ਦੂਰ ਕਰ ਦਿੰਦੇ।
ਆਖੋ ਸਤਿਨਾਮ।
ਸਤਿਨਾਮ।